ਕੇ ਫੀਸਾਂ ਲੈਂਦੇ ਆ। ਫਿਰ ਕੀ ਕਰਦੇ ਨੇ ਵੀ ਬੱਚੇ ਨੂੰ ਟਿਊਸ਼ਨ ਰਖਾਓ ਜੀ, ਘਰਦਿਆਂ ਤੇ ਬੋਝ। ਜਿੱਦਾਂ ਸਰਦਾਰ ਰਾਮ ਸਿੰਘ ਹੋਣਾਂ ਨੇ ਕਿਹਾ ਵੀ ਸਾਰਾ ਕੁਝ ਪੇਰੈਂਟਸ ਨੇ ਕਰਨਾ ਤੇ ਸਿਰਫ ਨਾਂ ਸਕੂਲ ਦਾ ਵੀ ਇਸ ਪੜ੍ਹਦੇ ਆ। ਤੇ ਮੈਂ ਤੁਹਾਨੂੰ ਉਹਨਾਂ ਦੀਆਂ ਅਚੀਵਮੈਂਟਸ ਦੱਸਦਾ। ਉਹਦੇ ਵਿੱਚ ਕਹਿੰਦੇ ਸਨਮਾਨਿਤ ਕਰਨਾ, ਮੈਂ ਮੁੱਖ ਮਹਿਮਾਨ ਸੀ ਵੀ ਇਹਦੇ ਕੋਲ ਪ੍ਰਾਈਜ਼ ਦਵਾਉਣਾ। ਮੈਨੂੰ ਸ਼ਰਮ ਆਈ ਪ੍ਰਾਈਜ਼ ਦਿੰਦਿਆਂ, ਸੱਚੀ ਕਹਿੰਦਾ, ਪਹਿਲੀ ਵਾਰ ਮੈਂ ਸ਼ਰਮਿੰਦਾ ਹੋਇਆ ਉੱਥੇ, ਮੈਂ ਕਿਹਨਾਂ ਨੂੰ ਪ੍ਰਾਈਜ਼ ਦੇ ਰਿਹਾ। ਸਭ ਤੋਂ ਜਿਹੜੀ ਵੱਡੀ ਪ੍ਰਾਪਤੀ ਸੀਗੀ, ਉਹ ਸੀ ਮੁੰਡਾ ਸਿਪਾਹੀ। ਮੁੰਡਾ ਲੰਬਾ ਉੱਚਾ ਸੀਗਾ, ਕੋਈ 6 ਫੁੱਟ 1-2 ਇੰਚ ਹਾਈਟ ਸੀ। ਉਹ ਆਪਣੇ ਆਪ ਚਲੋ ਸਿਲੈਕਟ ਹੋ ਗਿਆ ਹੋਊਗਾ। ਫਿਰ ਇੱਕ ਕਲਰਕ ਸੀ ਕੋਈ, ਪਹਿਲਾਂ ਸਕੂਲ ਦੀ ਅਚੀਵਮੈਂਟ ਦੇਖ ਲਓ। ਤੀਜਾ ਬੰਦਾ ਉਹ ਸੀਗਾ, ਕਹਿੰਦੇ ਜੀ ਇਹਦੀ ਬਾਰਬਰ ਦੀ ਦੁਕਾਨ ਬੜੀ ਚੱਲਦੀ ਹੈ ਸੁਲਤਾਨਪੁਰ। ਚੌਥਾ ਕਿਹੜਾ ਸੀਗਾ ਵੀ ਇਹ ਸੋਸ਼ਲ ਮੀਡੀਆ ਤੇ ਬੜਾ ਐਕਟਿਵ ਹੈ। ਇਹ ਮੈਂ ਸੱਚ ਬੋਲ ਰਿਹਾ, ਸੱਚ ਬੋਲ ਰਿਹਾ। ਪਰਦੇ ਨਾਲ ਮੇਰੇ ਕੋਲ ਨਾਮ ਹੀ ਪੁੱਛ ਲਿਆ ਜੇ ਤੇ ਫੰਕਸ਼ਨ ਦੀ ਰਿਕਾਰਡਿੰਗ ਵੀ ਕਢਾ ਲਿਆ। ਮੈਨੂੰ ਸ਼ਰਮ ਆਈ, ਆਹ ਅਚੀਵਮੈਂਟ ਹੈ। ਤੇ ਪਰਸੋਂ ਮੈਂ ਨਾ ਕੜਾਲ ਸਕੂਲ 'ਚ ਗਿਆ। ਆਮ ਤੌਰ ਤੇ ਚਲੋ ਕਈਆਂ ਨੇ ਨਹੀਂ ਲਾਇਆ, ਉਹਨਾਂ ਨੇ ਲਾਏ ਵੀ ਸਾਡੇ ਜਿਹੜੇ ਬੰਦੇ ਜਿਹੜੇ ਇੱਥੋਂ ਨਿਕਲ ਕੇ ਪੜ੍ਹ ਕੇ ਜਿਹੜੇ ਨਿਕਲੇ ਨੇ, ਉਹ 'ਚ ਘੱਟ ਤੋਂ ਘੱਟ ਵੀ ਨਾ ਕੋਈ ਇੰਸਪੈਕਟਰ, ਕੋਈ ਸਬ ਇੰਸਪੈਕਟਰ ਤੇ ਟੌਪ ਦੀਆਂ ਨੌਕਰੀਆਂ ਦੇ ਉੱਤੋਂ ਉੱਥੋਂ ਪਹੁੰਚੇ ਸੀ। ਸੋ ਕਹਿਣ ਦਾ ਮਤਲਬ ਇਹ ਹੈ, ਇੱਕ ਪਾਸੇ ਪ੍ਰਾਈਵੇਟ ਸਕੂਲ ਸਿਲੈਕਟ ਕਰਕੇ ਲੈਣਾ, ਫੀਸਾਂ ਲੈਣੀਆਂ, ਛਿੱਲ ਲਾਹੁਣੀ, ਤੇ ਦੂਜੇ ਪਾਸੇ ਸਰਕਾਰੀ ਸਕੂਲ ਦੇ ਵਿੱਚੋਂ ਨਿਕਲੇ। ਹਾਲਤ ਮਾੜੀ ਸੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਵੀ ਸਕੂਲਾਂ ਦੀ ਇੰਨੀ ਕੁ ਹਾਲਤ ਮਾੜੀ ਸੀ, ਇੰਨੇ ਕਾਬਲ ਟੀਚਰ ਨਿਕੰਮੇ ਕਰਕੇ ਰੱਖ ਦਿੱਤੇ ਇਹਨਾਂ ਨੇ, ਹੈਨਾ? ਉਹ ਸਿਪਾਹੀ, ਮੈਂ ਮਿਸਾਲ ਦਿੰਦਾ ਹੁੰਦਾ, ਤੁਸੀਂ ਫੌਜ ਦੇ ਵਿੱਚ ਭਰਤੀ ਕਰ ਲੈਂਦੇ ਹੋ ਜੀ, ਬੜਾ ਲੰਬਾ, ਉੱਚਾ, ਦਲੇਰ ਬੰਦਾ ਭਰਤੀ ਕਰ ਲੈਂਦੇ ਹੋ, ਫਿੱਟ ਹੈ ਬੰਦਾ, ਤੇ ਜੇ ਉਹਨੂੰ ਕੋਈ ਹਥਿਆਰ ਹੀ ਨਹੀਂ ਦਿੱਤਾ ਤਾਂ ਉਹਦਾ ਫਾਇਦਾ ਕੀ ਹੈ? ਲੜਾਈ ਵਾਸਤੇ ਹਥਿਆਰ ਹੀ ਨਹੀਂ ਦਿੰਦੇ। ਸੋ ਇਹ ਤੇ ਬਿਨਾਂ ਹਥਿਆਰਾਂ